ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਕੁਝ ਖਾਸ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਗੁਰੂ ਮਹਾਰਾਜ ਕਿਰਪਾ ਕਰੇ। ਤੇ ਸਾਧ ਸੰਗਤ ਜੀ, ਇਹ ਜੋ ਬੇਨਤੀਆਂ ਨੇ ਕਿ ਇੱਕ ਗ੍ਰੰਥੀ ਸਿੰਘ ਦੀ ਜੋ ਕਿ ਵੀਡੀਓ ਹੈ ਸੋਸ਼ਲ ਮੀਡੀਆ ਦੇ ਉੱਪਰ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਗ੍ਰੰਥੀ ਸਿੰਘ ਨੇ ਆਪ ਲਾਈਵ ਆ ਕੇ ਸਾਰੇ ਇਲਜ਼ਾਮ ਲਗਾਏ ਨੇ ਅਤੇ ਦੇਖੋ ਉਸ ਗ੍ਰੰਥੀ ਸਿੰਘ ਨੇ ਕੀ ਕਿਹਾ ਅਤੇ ਕੀ ਕਾਰਨ ਰਿਹਾ ਜਿਸ ਦੇ ਚੱਲਦੇ ਉਸਨੇ ਗ੍ਰੰਥੀ ਸਿੰਘ ਦੀ ਨੌਕਰੀ ਛੱਡੀ। ਤੁਸੀਂ ਪੂਰੀ ਇਸ ਵੀਡੀਓ ਨੂੰ ਦੇਖੋ ਕਿ ਇਸ ਵੀਡੀਓ ਦੇ ਵਿੱਚ ਗ੍ਰੰਥੀ ਸਿੰਘ ਕੀ ਕਹਿ ਰਿਹਾ ਹੈ।
ਕੁਲਫੀ ਗਰਮਾ ਗਰਮ, ਕੁਲਫੀ ਗਰਮਾ ਗਰਮ। ਜਿਸ ਕੌਮ ਦੇ ਰਾਗੀ ਢਾਡੀ ਪ੍ਰਚਾਰਕ ਗ੍ਰੰਥੀ ਸਿੰਘ ਆਰਥਿਕ ਪੱਖੋਂ ਹੋਣ ਤੰਗ, ਜਿਨ੍ਹਾਂ ਦੇ ਸਿਰ ਤੇ ਹੋਵੇ ਚੌਧਰ ਵਾਲੇ ਸੱਪਾਂ ਦਾ ਡੰਗ, ਜਿੱਥੇ ਗੁਰਮਤਿ ਨੂੰ ਛੱਡ ਕੇ, ਜਿੱਥੇ ਗੁਰਮਤਿ ਨੂੰ ਛੱਡ ਕੇ ਪੂਜੇ ਜਾਣ ਵਹਿਮ ਤੇ ਭਰਮ, ਕੁਲਫੀ ਗਰਮਾ ਗਰਮ, ਕੁਲਫੀ ਗਰਮਾ ਗਰਮ। ਜਿਸ ਕੌਮ ਦਾ ਵਜ਼ੀਰ ਮੰਗਤਾ ਬਣ ਕੇ ਘਰ ਘਰ ਅਲਖ ਜਗਾਉਂਦਾ ਹੋਵੇ, ਸੁਬਾਹ ਸ਼ਾਮ ਢਿੱਡ ਭਰਨ ਲਈ ਘਰ ਘਰ ਤੋਂ ਰੋਟੀ ਮੰਗ ਕੇ ਲਿਆਉਂਦਾ ਹੋਵੇ, ਨਿਤਨੇਮ ਕਥਾ ਕੀਰਤਨ ਕਰਨ ਤੋਂ ਬਾਅਦ ਲੰਗਰ ਵੀ ਆਪ ਵਰਤਾਉਂਦਾ ਹੋਵੇ, ਫਿਰ ਰਾਜ ਕਰੇਗਾ ਖਾਲਸਾ, ਇਹ ਕਿਉਂ ਹਾਮੀ ਭਰਨ? ਕੁਲਫੀ ਗਰਮਾ ਗਰਮ ਜੀ, ਕੁਲਫੀ ਗਰਮਾ ਗਰਮ। ਜਿਸ ਕੌਮ ਦੇ ਪ੍ਰਚਾਰਕ ਦੀ ਪੰਜ ਸੱਤ ਹਜ਼ਾਰ ਤੋਂ, ਜਿਸ ਕੌਮ ਦੇ ਪ੍ਰਚਾਰਕ ਦੀ ਪੰਜ ਤੋਂ ਸੱਤ ਹਜ਼ਾਰ ਦੇ ਵਿੱਚ ਤਨਖਾਹ ਤੇ ਗੁਜ਼ਾਰਾ ਹੋਵੇ, ਜਿਹਦਾ ਇੱਕੋ ਕਮਰੇ ਦੇ ਵਿੱਚ ਟੱਬਰ ਸਾਰਾ ਹੋਵੇ, ਸਾਰੇ ਪਿੰਡ ਦੀਆਂ ਝੱਲੇ ਝਿੜਕਾਂ ਬਾਬਾ ਆਪ ਰਹੇ ਨਰਮ, ਕੁਲਫੀ ਗਰਮਾ ਗਰਮ, ਕੁਲਫੀ ਗਰਮਾ ਗਰਮ। ਆ ਲਓ ਜੀ ਕੁਲਫੀ ਗਰਮਾ ਗਰਮ, ਲੈ ਲਓ ਜੀ ਕੁਲਫੀ ਗਰਮਾ ਗਰਮ, ਲੈ ਲਓ ਜੀ ਕੁਲਫੀ ਗਰਮਾ ਗਰਮ। ਵਾਹਿਗੁਰੂ ਜੀ ਕਾ ਖਾਲਸਾ।